ਲਓ ਜੀ ਦੋਸਤੋ, ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆ। ਦੇਖੋ ਦਰਖਤ ਤੋਂ ਕੀ ਚੀਜ਼ ਬਣਾਉਣ ਜਾ ਰਿਹਾ ਹੈ ਇਹ ਬੰਦਾ। ਇਹ ਜਿਹੜੀ ਚੀਜ਼ ਬਣੂਗੀ, ਇਹ ਆਪਣੇ ਡੇਲੀ ਵਰਤੋਂ ਚ ਆਉਂਦੀ ਆ, ਬਹੁਤ ਲੋਕ ਯੂਜ਼ ਕਰਦੇ ਨੇ। ਦੇਖੋ ਪਹਿਲਾਂ ਕੀ ਕਰਦਾ, ਦਰਖਤ ਨੂੰ ਛਿੱਲ ਰਿਹਾ ਉਹ। ਛਿੱਲ ਕੇ ਆ ਦੇਖੋ ਦਰਖਤ ਦੀਆਂ ਲੇਅਰਾਂ ਨੰਗੀਆਂ ਕਰ ਰਿਹਾ ਤੇ ਉਹਦੇ ਵਿੱਚੋਂ ਦੇਖੋ ਉਹਨੇ ਐਨ ਪਤਲੀ ਜਿਹੀ ਨਾਲੀ ਬਣਾ ਕੇ ਉਹਦਾ ਰਸਾ ਕੱਢ ਲਿਆ ਦਰਖਤ ਦਾ, ਜੋ ਕਿ ਦੁੱਧ ਜਿਹਾ ਹੁੰਦਾ ਨਾ, ਰਸਾ ਵੀ ਕਹਿ ਦਿੰਦੇ ਆ, ਬਹੁਤ ਲੋਕ ਦੁੱਧ ਵੀ ਕਹਿੰਦੇ ਆ। ਉਹਨੂੰ ਇਕੱਠਾ ਕਰਕੇ ਫਿਰ ਇੱਕ ਭਾਂਡੇ 'ਚ ਇਕੱਠਾ ਕਰ ਲਿਆ। ਇਕੱਠਾ ਕਰਨ ਤੋਂ ਬਾਅਦ ਦੇਖੋ ਉਹਨੂੰ ਡਰੰਮ 'ਚ ਪਾ ਲਿਆ। ਡਰੰਮ 'ਚ ਪਾਉਣ ਤੋਂ ਬਾਅਦ ਦੇਖੀ ਚੱਲੋ ਗਾਹਾਂ ਬਣਾਉਂਦਾ ਕੀ ਹੈ। ਇਹ ਆਪਣੇ ਡੇਲੀ ਰੋਜ਼ਮੱਰਾ ਦੀ ਚੀਜ਼ ਆ ਜਿਹੜੀ ਬਣ ਜਾ ਰਹੀ ਆ। ਉਹ 'ਚ ਕਲਰ ਪਾਉਣ ਤੋਂ ਬਾਅਦ ਦੇਖੋ ਸੌਫਟ ਸੌਫਟ ਹੋ ਗਿਆ। ਲਓ ਜੀ, ਜਿੱਦਾਂ ਕ੍ਰਿਕਟ ਦੀਆਂ ਵਿਕਟਾਂ ਹੁੰਦਾ, ਇੱਦਾਂ ਦਾ ਕਰਤਾ ਉਹਨੂੰ। ਆਹ ਲਓ, ਆਹ ਦੂਜੇ ਰਬੜ ਦੇ ਪਾਈਪਾਂ ਨੂੰ ਦੂਜਾ ਕਲਰ ਪਾਇਆ, ਉਹ 'ਚ ਦੂਜਾ ਕਲਰ ਕਰਤਾ। ਬਹੁਤ ਵਧੀਆ ਚੀਜ਼ ਬਣਾਊਗਾ, ਬਣੇ ਰਹੋ ਵੀਡੀਓ ਦੇ ਨਾਲ ਇੱਕ ਵਾਰੀ। ਲਓ ਦੇਖੋ, ਕ੍ਰਿਕਟ ਦੀਆਂ ਵਿਕਟਾਂ ਟਾਈਪ ਹੋਰ ਬਣ ਗਿਆ ਇਹ। ਬਹੁਤ ਸੋਹਣੀ ਚੀਜ਼ ਬਣਾ ਰਿਹਾ, ਅੱਡ ਅੱਡ ਕਲਰ ਦੇ। ਲਓ ਦੇਖੋ, ਤਿੰਨ ਕਲਰ ਕਰਤੇ ਹੁਣ ਤੱਕ ਉਹਨੇ, ਚੌਥਾ ਕਲਰ ਆ ਲਿਆ ਆ। ਇਹਨੂੰ ਵੀ ਡਿੱਪ ਕਰਤਾ। ਡਿੱਪ ਤਾਂ ਇੱਕ ਕਿਸਮ ਦਾ ਕਲਰ ਕਰ ਰਿਹਾ ਉਹਦੇ ਵਿੱਚ ਪਾ ਪਾ ਕੇ। ਤਾਂ ਦੇਖੋ ਅੱਡ ਅੱਡ ਤਰ੍ਹਾਂ ਦੇ ਕਲਰ। ਹਾਲੇ ਤੱਕ ਉਮੀਦ ਆ ਵੀ ਕਿਸੇ ਦੇ ਸਮਝ 'ਚ ਕੋਈ ਚੀਜ਼ ਨਹੀਂ ਆ ਰਹੀ ਹੋਣੀ ਵੀ ਇਹ ਕੀ ਬਣਾ ਰਿਹਾ, ਪਰ ਜਦ ਬਣ ਜਾਊਗੀ ਫਿਰ ਤੁਸੀਂ ਦੇਖੋਗੇ ਵੀ ਇਹ ਚੀਜ਼ ਇੱਦਾਂ ਬਣਦੀ ਹੈ, ਇਸ ਚੀਜ਼ ਤੋਂ ਬਣਦੀ ਆ। ਸੋ ਲਓ ਦੇਖੋ, ਹੁਣ ਗਾਹਾਂ ਦਾ ਪ੍ਰੋਸੈਸ ਦੇਖੋ ਇਹਦਾ ਕੀ ਕਰ ਰਿਹਾ ਇਹ। ਚੱਕ ਰਿਹਾ ਉਹਨਾਂ ਨੂੰ ਇਕੱਲੇ ਇਕੱਲੇ ਨੂੰ, ਹੁਣ ਧੋਊਗਾ। ਆਹ ਦੇਖੋ, ਧੋਣ ਲੱਗ ਗਿਆ ਪਾਣੀ ਨਾਲ, ਪਾਣੀ ਮਾਰ ਰਿਹਾ। ਐਨ ਚੰਗੀ ਤਰ੍ਹਾਂ ਧੋ ਦੇਣਾ ਇਕੱਲਾ ਇਕੱਲਾ ਪਾਈਪ ਉਹਨੇ। ਉਹ ਟੰਗ ਤੇ ਇੱਦਾਂ ਹੀ ਇਕੱਲਾ ਇਕੱਲਾ ਟੰਗ ਰਿਹਾ ਉਹ। ਟੰਗਣ ਤੋਂ ਬਾਅਦ ਦਾ ਪ੍ਰੋਸੈਸ ਦੇਖਿਓ ਹੁਣ ਵੀ ਸੁੱਕ ਜਾਣ, ਸੁੱਕਣ ਤੋਂ ਬਾਅਦ ਆ ਲਾ ਲਏ। ਲਓ ਦੇਖੋ, ਇਕੱਲਾ ਇਕੱਲਾ ਲਾ ਰਿਹਾ। ਸਾਰੀ ਹੱਥ ਦੀ ਕਲਾਕਾਰੀ ਹੈ ਇਹ। ਦੇਖੋ, ਐਨ ਇਕੱਠੇ ਕਰ ਲਏ। ਦੇਖੀ ਜਾਇਓ, ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਗਾਹਾਂ ਇਹ ਤੋਂ ਵੀ ਵਧੀਆ ਚੀਜ਼ਾਂ ਦਿਖਾਵਾਂਗੇ ਆਪਾਂ। ਲਓ, ਦੇਖੋ ਪਿੱਛੇ ਉਹਦੇ ਕਿੰਨਾ ਤਿਆਰ ਕਰਕੇ ਰੱਖਿਆ ਮਟੀਰੀਅਲ, ਆਹ ਲਿਆ ਕੇ ਰੱਖ ਲਏ ਉਰੇ। ਉਹਨਾਂ ਦੇ ਸਾਰਿਆਂ ਦੇ ਸਿਰੇ ਕੱਟ ਤੇ ਤਾਂ ਕਿ ਇੱਕ ਸਾਰ ਦੇ ਬਰਾਬਰ ਹੋ ਜਾਣ ਇਹ। ਲਓ ਜੀ ਦੇਖੋ, ਸਿਰੇ ਕੱਟ ਕੇ ਪਾਈਪ ਸਾਰੇ ਇੱਕ ਤਰ੍ਹਾਂ ਦੇ ਕਰਤੇ। ਹੁਣ ਲਾਊ ਇਹਨਾਂ ਨੂੰ ਮਸ਼ੀਨ 'ਚ ਉਹ। ਆਹ ਫੈਵੀਕੋਲ ਟਾਈਪ ਆ, ਨਰਮ ਕਰਤਾ ਇਹ ਪਰ ਇਹਨੂੰ ਪਾਈਪ ਨੂੰ। ਇੱਥੋਂ ਨਰਮ ਕਰਨ ਤੋਂ ਬਾਅਦ ਸਿੱਧੇ ਕਰਕੇ ਆਹ ਦੇਖੋ ਜੋੜਤਾ ਉਹਦੇ ਨਾਲ, ਪਾਈਪਾਂ ਨਾਲ ਪਾਈਪ ਜੋੜਤੇ ਨਰਮ ਕਰਕੇ, ਮਜ਼ਬੂਤੀ ਹੋ ਜਾਵੇ ਇਹਨਾਂ ਦੀ, ਲੰਬੇ ਹੋ ਜਾਣ। ਸੋ ਦੇਖੀ ਜਾਇਓ ਕਹਾਂ। ਆਹ ਲਓ ਜੀ, ਹੁਣ ਸਭ ਦੀ ਸਮਝ 'ਚ ਆ ਜਾਊਗਾ ਵੀ ਇਹ ਕੀ ਬਣਾ ਰਿਹਾ ਤਾ। ਥੱਲੇ ਕੱਟ ਹੋ ਰਿਹਾ ਉਹ। ਇਹ ਬਣ ਰਹੀਆਂ ਨੇ ਆਪਣੇ ਰੋਜ਼ ਵਰਤੋਂ ਕਰਦੇ ਹਾਂ ਆਪਾਂ ਜਿਹੜੀਆਂ ਰਬੜਾਂ ਲਿਫਾਫਿਆਂ ਦੇ ਉੱਪਰ ਪਾਉਂਦੇ ਹਾਂ, ਨਿਆਣਿਆਂ ਦੇ ਵਾਲਾਂ 'ਚ ਪਾਉਂਦੇ ਹਾਂ ਕਲਰਫੁੱਲ ਰਬੜਾਂ, ਉਹ ਬਣਾਤੀਆਂ ਬਾਈ ਨੇ। ਸੋ ਦੇਖੋ ਕਿੰਨਾ ਬਰੀਕ ਮਸ਼ੀਨ, ਕਿੰਨਾ ਬਰੀਕ ਸਾਈਜ਼ ਕੱਟ ਰਹੀ ਆ ਰਬੜ ਦਾ, ਹੈ ਨਾ। ਸੋ ਬਹੁਤ ਵਧੀਆ ਵੀਡੀਓ ਆ, ਵਧੀਆ ਲੱਗੀ ਸ਼ੇਅਰ ਕਰ ਦਿਓ। ਸੋ ਇਹ ਤੋਂ ਗਾਹਾਂ ਆਪਾਂ ਤੁਹਾਨੂੰ ਦਿਖਾਵਾਂਗੇ। ਆਹ ਦੇਖੋ, ਬੱਠਲ ਵੀ ਕਹਿ ਦਿੰਦੇ ਹਾਂ, ਤਸਲਾ ਵੀ ਕਹਿ ਦਿੰਦੇ ਹਾਂ, ਕੜਾਹੀ ਵੀ ਕਹਿ ਦਿੰਦੇ ਹਾਂ, ਭਰਤੀ। ਅੱਜ ਜਿਹੜੇ ਬਾਈ ਦੋ ਹਜ਼ਾਰ, ਦੋ ਹਜ਼ਾਰ ਦੋ ਦੇ ਅਟੇ ਸਟੇ ਦੇ ਜਿਨ੍ਹਾਂ ਦਾ ਜਨਮ ਆ, ਉਹਨਾਂ ਨੂੰ ਪਤਾ ਹੋਊਗਾ ਵੀ ਆਹ ਖੇਡਾਂ ਦਾ ਉਹਨਾਂ ਦੀ ਲਾਈਫ 'ਚ ਕਿੰਨਾ ਕੁ ਇੰਪੋਰਟੈਂਟ ਸੀ। ਸੋ ਇਹ ਚੀਜ਼ਾਂ ਲੈਣ ਵਾਸਤੇ ਉਹਨਾਂ ਨੂੰ ਕਿੰਨੀ ਘਰਦਿਆਂ ਸਾਹਮਣੇ ਜੱਦੋ ਜਹਿਦ ਕਰਨੀ ਪੈਂਦੀ ਸੀ। ਸੋ ਅੱਜ ਦੇ ਨਿਆਣਿਆਂ ਵਾਂਗੂ ਨਹੀਂ ਵੀ ਇੱਕ ਵਾਰ ਮਾੜਾ ਜਿਹਾ ਰੋਏ, ਮਾੜੀ ਜਿਹੀ ਚੀਜ਼ ਕਹੀ ਵੀ ਘਰੋਂ ਆਹ ਲੈਣੀ ਆ, ਬਾਜ਼ਾਰ 'ਚੋਂ ਆਹ ਲੈਣੀ ਆ, ਜਦੇ ਮਿਲ ਜਾਂਦੀ ਆ। ਉਦੋਂ ਇਹਨਾਂ ਗੇਮਾਂ ਦੀ ਕਿੰਨੀ ਅਹਿਮੀਅਤ ਹੁੰਦੀ ਸੀ। ਜਦੋਂ ਇੱਕ ਕੋਲੇ ਹੁੰਦੇ ਸੀ ਤਾਂ ਦੂਜਾ ਮੱਲੋ ਮੱਲੋ ਚੋਰੀ ਜੈਲਸੀ ਕਰੀ ਜਾਂਦਾ ਸੀ ਵੀ ਇਹਦੇ ਕੋਲ ਇਹ ਚੀਜ਼ ਆ। ਆਹ ਸਟਿੱਕਰ ਤਾਂ ਬਹੁਤ ਬਾਹਾਂ 'ਤੇ ਚਿਪਕਾਏ ਨੇ ਆਪਣੇ ਬਚਪਨ 'ਚ ਅਸੀਂ, ਸੋ ਸਭ ਨੇ ਚਿਪਕਾਏ ਨੇ। ਸੋ ਆਹ ਦੇਖੋ ਪਰਸ ਬਣਾ ਲੈਂਦੇ ਸੀ ਇੱਦਾਂ, ਆਹ ਪਟਾਕਾ ਮਿੱਟੀ ਦਾ। ਸੋ ਬਹੁਤ ਵਧੀਆ ਗੇਮਾਂ ਹੁੰਦੀਆਂ ਸੀ। ਮੇਨ ਗੇਮ ਆਹ ਆਈ ਆ ਬਾਅਦ 'ਚੋਂ, ਆਹ ਪੱਖਾ ਉਡਾ ਦਿੰਦੇ ਸੀ। ਸੋ ਚਿੜੀ ਆਪਣੇ ਆਪ ਘੁੰਮੀ ਜਾਂਦੀ ਸੀ, ਸਪਰਿੰਗਾਂ ਵਾਲਾ ਪਿਸਟਲ, ਕੱਛੂ ਕੁੰਮਾ। ਸੋ ਬਚਪਨ ਯਾਦ ਕਰਾ ਤਾ ਅੱਜ ਇਹ ਵੀਡੀਓ ਨੇ। ਇਹ ਖੇਡਾਂ ਹੁੰਦੀਆਂ ਸੀ। ਜਿਨ੍ਹਾਂ ਦੇ ਜਨਮ ਦੋ ਹਜ਼ਾਰ ਦੇ ਅਟੇ ਸਟੇ ਦੇ ਆ, ਉਹਨਾਂ ਨੂੰ ਖਾਸ ਕਰਕੇ ਯਾਦ ਹੋਣਗੇ। ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਇਹ ਨਹੀਂ ਪਤਾ ਵੀ ਇਹ ਕਿੱਦਾਂ ਖੇਡਣੀਆਂ ਨੇ, ਆਹ ਡਾਟੇ ਜੋੜ ਕੇ ਕਿੱਦਾਂ ਬਣਾਉਂਦੇ ਸੀ ਭਮੀਰੀ।
ਸੋ ਅੱਜ ਕੱਲ੍ਹ ਦਿਆਂ ਨੂੰ ਤਾਂ YouTube ਦਾ ਪਤਾ, ਦੇਖੋ ਜ਼ੋਰ ਪਰਖ ਹੁੰਦਾ, ਜਿੱਥੋਂ ਕਹਿੰਦੇ ਆ ਵੀ ਜ਼ੋਰ ਦਾ ਪਤਾ ਲੱਗਦਾ। ਸੋ ਇੱਦਾਂ ਦੇ ਆਪਾਂ ਆਪਣੇ ਗਰਾਊਂਡਾਂ ਦੇ ਵਿੱਚ ਵੀ ਗੇਮਾਂ ਕਰ ਸਕਦੇ ਹਾਂ, ਤਾਂ ਜੋ ਜਿਹੜੇ ਪਿੰਡ ਦੇ ਨੌਜਵਾਨ ਆ ਉਹ ਕਰ ਸਕਣ। ਸੋ ਦੇਖੋ ਜ਼ੋਰ ਲੱਗਦਾ ਪੱਟਾਂ ਦਾ, ਪੱਟਾਂ ਦਾ ਅਤੇ ਟੌਲਿਆਂ ਦਾ ਪੂਰਾ ਜ਼ੋਰ ਲੱਗਿਆ ਹੋਇਆ। ਦੋਨੋਂ ਆਪਣੀ ਤਰਫ ਨੂੰ ਖਿੱਚਦੇ ਨੇ ਉਹਨੂੰ ਵੀ, ਦੇਖੋ ਕਿਹੜਾ ਬਾਜੀ ਮਾਰਦਾ। ਉਮੀਦ ਆ ਵੀ ਚਿੱਟੀ ਸ਼ਰਟ ਵਾਲਾ ਹਾਰ ਜੂਗਾ ਇੱਥੇ, ਜਿੱਥੇ ਤੱਕ ਮੈਨੂੰ ਚਾਂਸ ਲੱਗਦੇ ਆ। ਵੀਡੀਓ ਮੈਂ ਦੇਖੀ ਨਹੀਂ ਪਹਿਲਾਂ, ਪਰ ਫਿਰ ਵੀ ਦੇਖਣ ਨੂੰ ਲੱਗਦਾ ਨਹੀਂ ਲੈ ਗਿਆ ਬਾਜੀ ਖਿੱਚ ਕੇ ਫੇਰ ਚਿੱਟੀ ਸ਼ਰਟ ਵਾਲਾ। ਉਹਦਾ ਦੂਜੇ ਦਾ ਜ਼ੋਰ ਜ਼ਿਆਦਾ ਲੱਗਿਆ ਹੋਇਆ, ਚਿੱਟੀ ਸ਼ਰਟ ਵਾਲਾ ਵੈਸੇ ਜ਼ੋਰ ਘੱਟ ਲਾ ਰਿਹਾ। ਬਸ ਕੰਮ ਬੁੱਲ੍ਹਾਂ 'ਤੇ ਹੀ ਆ, ਜਿਹੜਾ ਹਾਰੂਗਾ। ਆ ਗਿਆ ਗਿਆ ਚਿੱਟੀ ਸ਼ਰਟ ਵਾਲਾ ਗਿਆ ਪਾਣੀ 'ਚ, ਉਹ ਗਿਆ। ਲਓ ਜੀ। ਸੋ ਕਿੱਦਾਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ, ਵਧੀਆ ਲੱਗੀ ਵੀਡੀਓ ਤਾਂ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ। ਮਿਲਦੇ ਹਾਂ ਨਵੀਂ ਕਿਸੇ ਵੀਡੀਓ ਦੇ ਨਾਲ, ਨਵੇਂ ਕਿਸੇ ਕੰਸੈਪਟ 'ਤੇ। ਜਦ ਤੱਕ ਵੀਡੀਓ ਦੇਖੋ, ਸ਼ੇਅਰ ਕਰੋ, ਇੰਜੋਏ ਕਰੋ। ਫੇਸਬੁੱਕ 'ਤੇ ਦੇਖਦੇ ਹੋ ਫੋਲੋ ਕਰ ਲਿਓ, YouTube 'ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਦਿਲੋਂ ਧੰਨਵਾਦ ਆ ਜੀ।